ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਇੱਕ ਹੋਰ ਨਿਊ ਰੈਸਪੀ, ਗਾਜਰਾਂ ਤੇ ਆਲੂ ਬਣਾਉਣ ਦੀ ਰੈਸਪੀ ਦੀ ਵਿਧੀ ਦੱਸਾਂਗੇ, ਕਿਵੇਂ ਬਣਾਉਣੀ ਹੈ। ਤਾਂ ਦੇਖੋ, ਗਾਜਰਾਂ ਲੈ ਵੀ ਪਹਾੜੀ ਗਾਜਰਾਂ ਨੇ, ਦੇਖੋ ਕਿੰਨਾ ਅੱਛਾ ਕਲਰ ਹੈ। ਇਧਰ ਸਾਡੇ ਚੀਕੂ ਵਰਗੇ ਪਿਆਰੇ ਪਿਆਰੇ ਆਲੂ ਤੇ ਇਹ ਹੈਗਾ ਸਾਡਾ ਪਿਆਜ਼, ਟਮਾਟਰ ਤੇ ਹਰੀ ਮਿਰਚ। ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਬਣਾਉਣਾ ਕਿਵੇਂ ਹੈ। ਇੰਨਾ ਜਦੋਂ ਹੀ ਬਣਾਵਾਂਗੇ, ਬਹੁਤ ਹੀ ਟੇਸਟੀ ਬਣੇਗੀ ਇਹ ਸਬਜ਼ੀ, ਠੀਕ ਹੈ। ਤੇ ਇਹਨੂੰ ਵੀ ਤੁਸੀਂ ਉਂਗਲੀ ਚੱਟਦੇ ਰਹੋਗੇ। ਇਹ ਅਸੀਂ ਪਰਾਂਠੇ ਨਾਲ, ਸਬਜ਼ੀ ਨਾਲ, ਉਹਨਾਂ ਸੌਰੀ, ਰੋਟੀ ਨਾਲ, ਸਾਰਿਆਂ ਨਾਲ ਖਾ ਸਕਦੇ ਹਾਂ। ਦੇਖ ਰਹੇ ਹੋ ਕਿ ਮੈਂ ਸਾਰੇ ਇਹਨਾਂ ਗਾਜਰਾਂ ਨੂੰ ਛਿੱਲ ਲਿਆ ਹੈ। ਇੱਥੋਂ ਦੋਨੋਂ ਪਾਸਿਓਂ ਨਾ ਕੱਟ ਕੇ, ਜਿਵੇਂ ਆਹ ਦੇਖੋ, ਸਾਰਾ ਛਿੱਲ ਲਿਆ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਰੱਖ ਦਾਂਗੇ। ਤੁਸੀਂ ਆਲੂਆਂ ਨੂੰ ਵੀ ਪੀਲ ਆਫ ਕਰਕੇ ਨਾ ਇਹਨਾਂ ਨੂੰ ਪਾਣੀ 'ਚ ਹਮੇਸ਼ਾ ਪਾ ਕੇ ਰੱਖਣਾ, ਨਹੀਂ ਤੇ ਕਾਲੇ ਹੋ ਜਾਂਦੇ ਨੇ, ਸਟਾਰਚ ਦਾ ਲੱਥ ਜਾਂਦਾ ਵਾ। ਤੇ ਗਾਜਰਾਂ ਨੂੰ ਦੇਖੋ ਅਸੀਂ ਵਾਸ਼ ਕਰਕੇ ਇਹਨੂੰ ਹੁਣ ਅਸੀਂ ਕੱਟਾਂਗੇ। ਬਾਕੀ ਇਹ ਤਾਂ ਅਸੀਂ ਵਾਸ਼ ਕਰਕੇ ਕੱਟ ਹੀ ਲਏ ਸੀ। ਗਾਜਰਾਂ ਦੀ ਕਟਾਈ ਕਰਤੀ ਹੈ, ਗੋਲ ਗੋਲ ਕੱਟ ਲਈਆਂ ਨੇ ਅਸੀਂ। ਇਸ ਤਰ੍ਹਾਂ ਸੇਮ ਆਲੂਆਂ ਨੂੰ ਵੀ ਔਰ ਅਸੀਂ ਪਾਣੀ 'ਚ ਪਾਇਆ ਹੈ। ਤੇ ਪਿਆਜ਼ ਵੀ ਕੱਟ ਲਿਆ ਸੀ। ਇਹ ਉੱਪਰ ਹੈਗਾ ਸਾਡਾ ਕਰੀ ਪੱਤਾ ਹੈ ਤੇ ਇਹ ਟਮਾਟਰ ਤੇ ਮਿਰਚਾਂ ਅਸੀਂ ਮੋਟੇ ਕੱਟੇ, ਕਿਉਂਕਿ ਇਹਨੂੰ ਹੀ ਅੱਛੀ ਤਰ੍ਹਾਂ ਮਿਕਸੀ 'ਚ ਪੀਸਣਾ ਹੈ। ਟਮਾਟਰ, ਮਿਰਚਾਂ ਹਰੀਆਂ ਤੇ ਕਰੀ ਪੱਤਾ ਹੀ ਪੀਸ ਲਿਆ, ਕਿਉਂਕਿ ਇਹ 'ਚ ਬੀਜ ਹੁੰਦੇ ਨੇ। ਤੇ ਇਸ ਕਰਕੇ ਮੈਂ ਸੋਚਿਆ ਕਿ ਵੀ ਸਾਨੂੰ ਹਮੇਸ਼ਾ ਇਹਨੂੰ ਪੀਸ ਕੇ ਹੀ ਪਾਉਣਾ ਚਾਹੀਦਾ, ਬੀਜ ਨਹੀਂ ਪਾਣੇ ਚਾਹੀਦੇ। ਲੋ ਜੀ, ਦੇਖੋ, ਅਸੀਂ ਇਹ 'ਚ ਇੱਕ ਟਵਿਸਟ ਲੈ ਕੇ ਆਉਣ ਲੱਗੇ ਹਾਂ, ਠੀਕ ਹੈ। ਤੁਸੀਂ ਦੇਖੋ ਕਿਵੇਂ ਲੈ ਕੇ ਆਉਂਦੇ ਆ। ਦੇਖੋ ਜੀ, ਤੁਹਾਨੂੰ ਇੱਕ ਨਵਾਂ ਟਵਿਸਟ ਦੱਸ ਰਹੀ ਇਹਦੇ ਵਿੱਚ। ਦੇਖੋ, ਧਿਆਨ ਨਾਲ ਤੁਸੀਂ ਦੇਖਣਾ ਹੁਣ, ਠੀਕ ਹੈ। ਅਸੀਂ ਇਹਦੇ 'ਚ ਥੋੜ੍ਹਾ ਨਮਕ ਮਿਕਸ ਕਰਾਂਗੇ। ਦੇਖ ਰਹੇ ਹੋਗੇ ਤੁਸੀਂ, ਦੇਖ ਰਹੇ ਹੋ ਨਾ ਤੁਸੀਂ? ਠੀਕ ਹੈ। ਥੋੜ੍ਹੀ ਜਿਹੀ ਕਾਲੀ ਮਿਰਚ ਤੇ ਜਿਹੜੀ ਚੀਜ਼ ਮੇਨ ਤੁਹਾਨੂੰ ਦੱਸਣੀ ਸੀ ਮੈਂ, ਉਹ ਹੈਗੀ ਹੈ ਵੇਸਣ। ਦੇਖ ਰਹੇ ਹੋ ਨਾ ਤੁਸੀਂ? ਜ਼ਿਆਦਾ ਨਹੀਂ ਪਾਣਾ, ਮਤਲਬ ਥੋੜ੍ਹਾ। ਇਹਨਾਂ ਜੋ ਟੇਸਟ ਆਏਗਾ ਨਾ, ਤੁਸੀਂ ਮਤਲਬ ਕਿ ਉਂਗਲੀ ਚੱਟਦੇ ਰਹੋਗੇ। ਇਹਨੂੰ ਅਸੀਂ ਹੁਣ ਮਿਕਸ ਕਰ ਦੇਣਾ ਚੰਗੀ ਤਰ੍ਹਾਂ। ਵੇਖੋ, ਅੱਛੀ ਤਰ੍ਹਾਂ ਮਿਕਸ ਕਰ ਦੇਣਾ, ਐਨ ਅੱਛੀ ਤਰ੍ਹਾਂ ਮਿਕਸ ਕਰਨਾ ਇਹਨੂੰ। ਲੋ ਜੀ, ਅਸੀਂ ਅੱਛੀ ਤਰ੍ਹਾਂ ਮਿਕਸ ਕਰ ਲਿਆ ਇਹਨੂੰ। ਹੁਣ ਜਰਾ ਅਸੀਂ 5-10 ਮਿੰਟ ਪਈ ਰਵਾਂਗੇ। ਹੁਣ ਤੱਕ ਅਸੀਂ ਕੀ ਕਰਦੇ ਹਾਂ, ਆਇਲ ਰੱਖਦੇ ਹਾਂ ਹੁਣ ਅਸੀਂ। ਲੋ ਜੀ, ਅਸੀਂ ਦੇਖੋ ਫਰਾਈ ਰੱਖਤੀ ਹੈ ਤੇ ਅਸੀਂ ਗੈਸ ਔਨ ਕਰਤਾ ਹੈ। ਵਾਸ਼ ਕਰਕੇ ਹੁਣ ਥੋੜ੍ਹੀ ਡਰਾਈ ਹੋ ਗਈ ਹੈ। ਹੁਣ ਅਸੀਂ ਇਹ 'ਚ ਪਾਵਾਂਗੇ ਆਇਲ। ਇਹ ਥੋੜ੍ਹਾ ਜਿਹਾ ਜਿਹੜਾ ਅਸੀਂ ਗਾਜਰਾਂ ਨੂੰ ਚ ਕੀਤਾ ਹੈ, ਉਹਨੂੰ ਅਸੀਂ ਥੋੜ੍ਹਾ ਜਿਹਾ ਫਰਾਈ ਕਰਾਂਗੇ ਸਾਰੀ ਇੱਕੋ ਵਾਰੀ 'ਚ ਹੀ। ਤੇਲ ਪਾਇਆ ਸੀ ਵਿਚਾਰੇ, ਇਹਦਾ ਥੋੜ੍ਹਾ ਕਲਰ ਚੇਂਜ ਹੋਏਗਾ, ਫੇਰ ਹੀ ਅਸੀਂ ਇਹ 'ਚ ਪਾਵਾਂਗੇ। ਹੁਣ ਦੇਖੋ, ਸਾਡਾ ਆਇਲ ਗਰਮ ਹੋ ਗਿਆ। ਹੁਣ ਇਹ 'ਚ ਅਸੀਂ ਜਿਹੜੀਆਂ ਬੇਸਨ ਲਗਾਇਆ ਸੀ, ਅਸੀਂ ਇਹਨੂੰ ਨਮਕ ਤੇ ਉਹ ਪਾਈ ਸੀ ਮਿਰਚ, ਇਹਨਾਂ ਨੂੰ ਅਸੀਂ ਇਹਦੇ 'ਚ ਸਭ ਨੂੰ ਇਕੱਠੀਆਂ ਹੀ ਪਾ ਦਾਂਗੇ ਸਾਰੀਆਂ। ਲੋ ਜੀ, ਅਸੀਂ ਪਾਉਣ ਲੱਗੇ ਹਾਂ ਇਹਦੇ 'ਚ, ਸਾਰੇ ਇਕੱਠੇ ਪਾ ਦਾਂਗੇ ਅਸੀਂ। ਮੈਂ ਗੈਸ ਬੰਦ ਕੀਤੀ ਹੋਈ ਹੈ ਕਿਉਂਕਿ ਆਇਲ ਕਾਫੀ ਗਰਮ ਸੀ ਸਾਡਾ।
ٹھیک ہے جی، ہن ਅੱਛੀ ਤਰ੍ਹਾਂ ਨਹੀਂ ਕਰਨੀ ਅਸੀਂ، ਥੋੜ੍ਹਾ ਜਿਹਾ ਰੱਖਾਂਗੇ ਅਸੀਂ ਜਸਟ। ਤੁਸੀਂ ਦੇਖੋ, ਹੁਣ ਅਸੀਂ ਇਹਨੂੰ ਥੋੜ੍ਹਾ ਹਿਲਾਵਾਂਗੇ ਅੱਛੀ ਤਰ੍ਹਾਂ। ਦੇਖੋ, ਅਸੀਂ ਨਾ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਦਾਂਗੇ, ਹਿਲਾ ਦਾਂਗੇ ਹੁਣ ਅਸੀਂ, ਠੀਕ ਹੈ। ਅੱਛੀ ਤਰ੍ਹਾਂ ਕਰਨਾ ਅਸੀਂ ਕਿ ਸਾਰਾ ਮਿਕਸ ਹੋ ਜਾਏ। ਫਿਰ ਅਸੀਂ ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਕਲਰ ਚ ਮਾੜਾ ਕੁ ਚੇਂਜ ਹੋਏਗਾ ਨਾ, ਉਦੋਂ ਹੀ ਕਰਾਂਗੇ। ਹੁਣ ਤੁਸੀਂ ਦੇਖੋ, ਕੁਝ ਕੁਝ ਚਿਪਕ ਨਹੀਂ ਹੈ ਨਾਲ। ਅਸੀਂ ਇਹਨੂੰ ਅੱਛੀ ਤਰ੍ਹਾਂ ਸਾਰਾ ਕਰਨਾ ਹੈ। ਜਿਸ 'ਚ ਅਸੀਂ ਉਹ ਪਾਈਆਂ ਅਸੀਂ ਗਾਜਰਾਂ, ਉਹੀ ਹੈਗਾ ਸਾਡਾ, ਉਹ 'ਚ ਅਸੀਂ ਆਲੂ ਪਾ ਦਾਂਗੇ। ਇਹਨਾਂ 'ਚ ਕੁਝ ਪਾਣਾ ਨਹੀਂ ਹੈ, ਜਸਟ ਇਹਦੇ ਨਾਲ ਜੋ ਲੱਗਾ ਹੋਏਗਾ ਬਸ ਉਹੀ ਲੱਗ ਜਾਏਗਾ। ਇਹਨੂੰ ਅਸੀਂ ਜੋ ਗਾਜਰਾਂ ਕੱਢ ਲਾਂਗੇ, ਉਹਨੂੰ ਅਸੀਂ ਥੋੜ੍ਹਾ ਜਿਹਾ ਇੰਜ ਹੀ ਫਰਾਈ ਕਰ ਲਾਂਗੇ ਸਾਰਾ ਇਕੱਠਿਆਂ ਨੂੰ। ਅਸੀਂ ਕੀ ਕਰਾਂਗੇ, ਇਹਦੇ 'ਚ ਮਾੜਾ ਜਿਹਾ ਨਮਕ ਤੇ ਮਾੜੀ ਜਿਹੀ ਹਲਦੀ। ਆਹ ਦੇਖੋ, ਅਸੀਂ ਮਿਕਸ ਕਰ ਲਿਆ ਇਹ 'ਚ ਨਮਕ ਤੇ ਹਲਦੀ। ਲੋ ਜੀ, ਦੇਖੋ ਸਾਡੇ ਗਾਜਰਾਂ, ਮੈਂ ਥੋੜ੍ਹਾ ਜ਼ਿਆਦਾ ਨਹੀਂ ਤੇਲ ਸੁੱਟਿਆ ਹੈ, ਠੀਕ ਹੈ। ਹਜੇ ਨਹੀਂ ਉਤਾਰਨੀ, ਹਜੇ ਮੇਰਾ ਥੋੜ੍ਹਾ ਇਫੈਕਟ ਨਹੀਂ ਹੋਇਆ, ਠੀਕ ਹੈ। ਆਹ ਦੇਖੋ ਜੀ, ਅਸੀਂ ਹੁਣ ਇਹਨੂੰ ਹਿਲਾ ਦਾਂਗੇ ਥੱਲੇ ਸਾਰਿਆਂ ਨੂੰ। ਲੋ ਜੀ, ਦੇਖੋ, ਆਲਮੋਸਟ ਇਹਦਾ ਕਲਰ ਚੇਂਜ ਹੋ ਗਿਆ। ਹੁਣ ਅਸੀਂ ਇਹਨੂੰ ਸਾਰਾ ਲਾਹ ਦਾਂਗੇ। ਲੋ ਜੀ, ਅਸੀਂ ਹੁਣ ਆਲੂ ਵੀ ਪਾ ਦਾਂਗੇ ਇਹਦੇ 'ਚ, ਜਿੰਨਾ ਹਜੇ ਪਾਉਣ ਬਚਿਆ। ਇਹ ਪਾਤਾ ਆਲੂ ਵਗੈਰਾ ਸਾਰਾ ਕੁਝ ਜੋ ਵੀ ਸੀ। ਹੁਣ ਇਹਨਾਂ ਨੂੰ ਫਰਾਈ ਕਰ ਲਾਂਗੇ ਚੰਗੀ ਤਰ੍ਹਾਂ। ਦੇਖੋ। ਸਾਡੇ ਗਾਜਰਾਂ ਫਰਾਈ ਹੋਏ ਕਿੰਨੀਆਂ ਵਧੀਆ ਫਸਟ ਕਲਾਸ ਲੱਗ ਰਹੀਆਂ ਨੇ। ਹੁਣ ਦੇਖੋ, ਆਲੂ ਵੀ ਹੋ ਰਹੇ ਨੇ। ਲੋ ਜੀ, ਅਸੀਂ ਹੁਣ ਆਲੂ ਲਵਾਂਗੇ ਉਤਾਰ, ਠੀਕ ਹੈ। ਜ਼ਿਆਦਾ ਨਹੀਂ, ਪੂਰੇ ਨਹੀਂ ਕਰਨੇ ਫਰਾਈ ਅਸੀਂ, ਠੀਕ ਹੈ। ਲੋ ਜੀ, ਇਹਦੇ 'ਚ ਥੋੜ੍ਹਾ ਤੇਲ ਪਾ ਦਾਂਗੇ ਹੁਣ, ਜਿਹਦੇ 'ਚ ਅਸੀਂ ਤੜਕਾ ਲਗਾਣਾ ਹੈ। ਜ਼ਿਆਦਾ ਨਹੀਂ ਪਾਣਾ, ਥੋੜ੍ਹਾ ਜਿਹਾ ਪਾਣਾ ਹੈ। ਲੋ ਜੀ, ਦੇਖੋ ਸਾਡੇ ਗਾਜਰਾਂ ਤੇ ਆਲੂ ਕਿਆ ਫਸਟ ਕਲਾਸ ਲੱਗ ਰਹੇ ਨੇ। ਹਜੇ ਅੱਧੇ ਬਣੇ ਨੇ, ਪਰ ਤੁਸੀਂ ਮੇਰੀ ਵੀਡੀਓ ਨਾਲ ਬਣੇ ਰਹਿਣਾ ਤੇ ਅੱਜ ਟੇਸਟੀ ਟੇਸਟੀ ਆਲੂ ਗਾਜਰਾਂ ਦੀ ਸਬਜ਼ੀ ਖਾਣਾ ਔਰ ਮੈਨੂੰ ਦੱਸਣਾ ਕਿ ਕਿਵੇਂ ਦੀ ਬਣੀ ਹੈ, ਠੀਕ ਹੈ। ਹਜੇ ਅਸੀਂ ਅੱਗੇ ਚੱਲਦੇ ਹਾਂ ਹੁਣ। ਦੇਖੋ, ਸਾਡਾ ਆਲਮੋਸਟ ਤੇਲ ਦਾ ਕਲਰ ਚੇਂਜ ਹੋਣੇ ਵਾਲਾ ਹੈ। ਇਹ 'ਚ ਜੀਰਾ ਪਾਵਾਂਗੇ। ਲੋ ਜੀ, ਜੀਰਾ ਵੀ ਪਾਤਾ ਵਿੱਚ ਇਹਦੇ। ਇਹਦੇ 'ਚ ਹੁਣ ਪਿਆਜ਼ ਪਾ ਦਾਂਗੇ।
ਇੱਥੇ ਅਸੀਂ ਹੁਣ 1 ਚਮਚ ਦੇਸੀ ਘੀ ਪਾਵਾਂਗੇ ਵਿੱਚ। ਇਹਦਾ ਕਿਆ ਟੇਸਟ ਆਏਗਾ ਸਬਜ਼ੀ, ਤੁਸੀਂ ਦੇਖਿਓ ਸਹੀ ਤਰ੍ਹਾਂ, ਠੀਕ ਹੈ। ਹੁਣ ਅਸੀਂ ਥੋੜ੍ਹਾ ਜਿਹਾ ਅਦਰਕ ਲਸਣ ਦਾ ਪੇਸਟ ਪਾਵਾਂਗੇ ਵਿੱਚ ਇਹਦੇ। ਤੁਸੀਂ ਘਰ ਕੱਟ ਕੇ ਵੀ ਪਾ ਸਕਦੇ ਹੋ, ਅਸੀਂ ਪੇਸਟ ਪਾਇਆ ਇਹ 'ਚ। ਲੋ ਜੀ, ਅਸੀਂ ਹੁਣ ਇਹ 'ਚ ਪਾਤਾ ਵਾ ਸਾਰਾ ਟਮਾਟਰ, ਕਰੀ ਪੱਤਾ ਤੇ ਮਿਰਚਾਂ ਵਾਲਾ ਜਿਹੜਾ ਅਸੀਂ ਪੇਸਟ ਬਣਾਇਆ ਸੀ ਅਸੀਂ, ਉਹ ਸਾਰਾ ਪਾ ਦਿੱਤਾ ਸੀ ਇਹਦੇ ਵਿੱਚ। ਹੁਣ ਚੰਗੀ ਤਰ੍ਹਾਂ ਭੁੰਨ ਲਵਾਂਗੇ ਅਸੀਂ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਨਮਕ ਵਗੈਰਾ ਪਾਵਾਂਗੇ, ਉਹ ਦੇਖਣਾ ਇਸ ਤਰ੍ਹਾਂ ਦਾ ਪਾਣਾ ਹੈ ਕਿ ਜ਼ਿਆਦਾ ਨਾ ਲੱਗੇ। ਗੈਸ ਨੂੰ ਅਸੀਂ ਥੋੜ੍ਹਾ ਮੱਠਾ ਕਰਤਾ। ਪਹਿਲਾਂ ਤਾਂ ਅਸੀਂ ਪਾਵਾਂਗੇ ਨਮਕ, ਜਿਸ ਹਿਸਾਬ ਨਾਲ ਤੁਸੀਂ ਖਾਂਦੇ ਹੋ, ਉਸ ਹਿਸਾਬ ਨਾਲ ਤੁਸੀਂ ਟੇਸਟ ਅਨੁਸਾਰ ਨਮਕ ਪਾ ਸਕਦੇ ਹੋ। ਹਲਦੀ ਵੀ ਤੁਸੀਂ ਉਸ ਹਿਸਾਬ ਨਾਲ ਪਾਣੀ ਹੈ, ਠੀਕ ਹੈ। ਹੁਣ ਅਸੀਂ ਪਾਵਾਂਗੇ ਜੀ ਧਨੀਆ ਪਾਊਡਰ, ਥੋੜ੍ਹਾ ਜਿਹਾ ਅਸੀਂ ਜੀਰੇ ਦਾ ਮਸਾਲਾ ਪਾਊਡਰ, ਥੋੜ੍ਹੀ ਜਿਹੀ ਅਸੀਂ ਦੇਗੀ ਮਿਰਚ, ਥੋੜ੍ਹੀ ਜਿਹੀ ਲਾਲ ਮਿਰਚ ਤੇ ਥੋੜ੍ਹੀ ਜਿਹੀ ਕਾਲੀ ਮਿਰਚ, ਕਿਉਂਕਿ ਅਸੀਂ ਹਰੀ ਮਿਰਚ ਪਾਈ ਹੈ, ਇਸ ਕਰਕੇ ਉਸ ਹਿਸਾਬ ਨਾਲ ਪਾਣੀ ਹੈ। ਹੁਣ ਇਹ ਮਿਰਚ ਦਾ ਦੇਖ ਰਹੇ ਹੋਗੇ ਕਿ ਇਹਨੇ ਘਿਓ ਛੱਡਤਾ ਹੈ। ਹੁਣ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਕਿਉਂਕਿ ਜ਼ਰੂਰੀ ਹੈ। ਠੀਕ ਹੈ, ਹੁਣ ਥੋੜ੍ਹਾ ਪਾਣੀ ਸੁੱਕਣ ਤੋਂ ਬਾਅਦ ਅਸੀਂ ਇਹ ਪਾਣੇ ਨੇ ਆਲੂ ਗਾਜਰਾਂ। ਜਦੋਂ ਇਸ ਕੰਡੀਸ਼ਨ ਚ ਆਏਗਾ, ਉਦੋਂ ਅਸੀਂ ਸਭ ਕੁਝ ਪਾਣਾ ਹੈ, ਠੀਕ ਹੈ। ਤੋਂ ਪਹਿਲਾਂ ਮੈਂ ਗਾਜਰਾਂ ਪਾ ਰਹੀ ਹਾਂ, ਜਿਹੜੇ ਫਰਾਈ ਕੀਤੀਆਂ ਸੀ। ਇਹਨੂੰ ਅਸੀਂ ਮਿਕਸ ਕਰ ਲਾਂਗੇ। ਦੇਖੋ ਜੀ, ਕਿੰਨਾ ਲਜ਼ੀਜ਼ ਲੱਗ ਰਿਹਾ। ਹੁਣ ਅਸੀਂ ਪਾਵਾਂਗੇ ਜੀ ਆਲੂ। ਅਸੀਂ ਅੱਛੀ ਤਰ੍ਹਾਂ ਮਿਕਸ ਕਰ ਲਿਆ। ਪੂਰਾ ਇਹਨੂੰ ਕਵਰ ਕਰ ਲਾਂਗੇ ਔਰ ਮੱਠੀ ਅੱਗ ਤੇ ਥੋੜ੍ਹਾ 5-10 ਮਿੰਟ ਲਈ ਹੋਰ ਭੁੰਨਾਂਗੇ। ਕਵਰ ਕਰਕੇ ਰੱਖਤਾ ਉਹਨੂੰ ਹੁਣ। ਦੇਖੋ ਜੀ, ਸਾਡੀ ਪਹਾੜੀ ਆਲੂ ਗਾਜਰਾਂ ਦੀ ਸਬਜ਼ੀ ਕਿਆ ਟੇਸਟੀ ਬਣੀ ਹੈ, ਠੀਕ ਹੈ। ਤੁਸੀਂ ਦੇਖ ਰਹੇ ਹੋਗੇ, ਤੁਹਾਨੂੰ ਰੰਗ 'ਚ ਦਿਖਦਾ ਹੋਏਗਾ, ਇੰਨੀ ਫਸਟ ਕਲਾਸ ਤੇ ਵਧੀਆ ਬਣੀ ਹੈ ਨਾ, ਇੰਨੀ ਖੁਸ਼ਬੂ ਅੱਛੀ ਆ ਰਹੀ ਹੈ ਨਾ ਕਿ ਦਿਲ ਕਰਦਾ ਅੱਜ ਚਾਰ ਰੋਟੀਆਂ ਖਾ ਲਈਏ ਇਹਦੇ ਨਾਲ। ਲੋ ਜੀ, ਅਸੀਂ ਹੁਣ ਇਹ 'ਚ ਪਾ ਕੇ ਨਾ ਗਰਮ ਮਸਾਲਾ, ਇਹਨੂੰ ਹੋਰ ਗਰਮਾ ਗਰਮ ਬਣਾਤੇ ਹੈ। ਉਹ ਸਵੇਰੇ ਖਾਇਓ ਤੁਸੀਂ ਬ੍ਰੇਕਫਾਸਟ ਪਰਾਂਠੇ ਨਾਲ, ਹੁਣ ਅਸੀਂ ਖਾਣੀ ਰੋਟੀਆਂ ਨਾਲ। ਉਹ ਸਾਡੀ ਜਿਹੜੀ ਪਹਾੜੀ ਆਲੂ ਵਾਲੀ ਸਬਜ਼ੀ ਬਣੀ ਹੈ ਨਾ ਗਾਜਰਾਂ ਤੇ ਆਲੂ ਦੀ, ਮਤਲਬ ਤੁਸੀਂ ਬਸ ਸੋਚੋ ਕਿ ਵੀ ਇਹ ਪਹਿਲੀ ਵਾਰੀ ਬਣੀ ਹੈ ਇਸ ਤਰੀਕੇ ਨਾਲ, ਨਵਾਂ ਤਰੀਕਾ ਕੱਢਿਆ ਹੈ। ਉਹ ਤੁਸੀਂ ਇਹਨੂੰ ਬਣਾਉਣਾ ਇਸ ਤਰੀਕੇ ਨਾਲ, ਔਰ ਪਲੀਜ਼ ਪਲੀਜ਼ ਬਣਾ ਕੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ ਕਿਸ ਤਰ੍ਹਾਂ ਦੀ ਬਣੀ ਹੈ। ਸ਼ੇਅਰ ਵੀ ਕਰਨਾ ਵੀਡੀਓ, ਲਾਈਕ ਵੀ ਕਰੋ ਤੇ ਸਬਸਕ੍ਰਾਈਬ ਵੀ ਕਰੋ। ਬਹੁਤ ਜ਼ਰੂਰਤ ਹੈ ਤੁਹਾਡੇ ਸਬਸਕ੍ਰਿਪਸ਼ਨ ਦੀ ਮੈਨੂੰ। Thank you.